ਬਾਈ ਜੀ, ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਨਾ ਤਾਂ ਤੁਹਾਨੂੰ ਕਿਸੇ agent ਨੇ ਬਾਈ ਜੀ ਦੱਸਣੀ ਹੈ, ਨਾ india ਤੋਂ ਦੱਸਣੀ ਹੈ ਤੇ ਨਾ ਹੀ ਕਿਸੇ punjab ਵਾਲੇ ਨੇ ਦੱਸਣੀ ਆ। ਆਪਾਂ ਹੁਣੇ ਹੁਣੇ ਹਜੇ ਕੰਮ ਤੋਂ ਆਏ ਸੀਗੇ ਤੇ ਨਿਊਜ਼ ਦੇਖੀ ਆ। ਉਹਦੇ ਵਿੱਚ ਕੀ ਆ ਬਾਈ ਜੀ, ਅੱਜ ਇੱਕ ਫੇਰ ਆ ਜਿਹੜਾ ਨੌਜਵਾਨ ਆ ਆਸ਼ੂਤੋਸ਼ ਆ ਜਿਹੜਾ, ਉਹ ਸੁਸਾਈਡ ਕਰ ਗਿਆ। ਤੇ ਕੱਲ੍ਹ ਛੱਡ ਕੇ ਪਰਸੋਂ ਇੱਕ ਮੁੰਡਾ ਜਿਹੜਾ ਚਰਨਦੀਪ ਦੀ ਜਿਹੜੀ ਨਿਊਜ਼ ਆ ਉਹ ਖਬਰ ਆਈ ਸੀਗੀ, ਉਹ ਵੀ ਬਈ ਨਿਆਗਰਾ ਫਾਲ ਦੇ ਵਿੱਚ ਜਿਹੜਾ ਡਿੱਗ ਕੇ ਉਹ ਸੁਸਾਈਡ ਕਰ ਗਏ, ਉਹਦੀ ਵੀ ਮੌਤ ਹੋ ਗਈ ਸੀਗੀ। ਆਪਾਂ ਬਾਈ ਜੀ ਤੁਹਾਡੇ ਨਾਲ ਜਿਹੜੀਆਂ ਗੱਲਾਂ ਸ਼ੇਅਰ ਕਰਦੇ ਹਾਂ ਬਿਲਕੁਲ ਸੱਚੀਆਂ ਹੁੰਦੀਆਂ ਤੇ ਕੋਸ਼ਿਸ਼ ਇਹੀ ਕਰੀਦੀ ਆ ਵੀ ਤੁਹਾਨੂੰ ਮਿਸਗਾਈਡ ਨਾ ਕੀਤਾ ਜਾਵੇ। ਤੁਹਾਡੇ ਮੰਨ ਲੈ ਆਪਣੇ india ਦੇ ਵਿੱਚ ਬਹੁਤ ਸਾਰੇ agent ਹੈਗੇ ਜਿਹੜੇ ਕਹਿ ਦਿੰਦੇ ਆ ਅਸੀਂ ਤਾਂ ਜੀ ਫੇਕ ਆਫਰ ਲੈ ਫੇਕ ਲੈਟਰ ਨਹੀਂ ਲਾਉਂਦੇ ਕੋਈ ਵੀ ਫਾਈਲ ਦੇ ਵਿੱਚ, ਸਾਡਾ ਵੀਜ਼ਾ ਰਿਜੈਕਟ ਨਹੀਂ ਹੁੰਦਾ, ਅਸੀਂ ਫੇਕ ਆਫਰ ਲੈਟਰਾਂ ਨਹੀਂ ਐਂ ਨਹੀਂ ਕਰਦੇ, ਜੋ ਨਹੀਂ ਕਰਦੇ, ਹਨਾ। ਪਰ ਜਿਹੜੀ ਮੁੱਦੇ ਦੀ ਗੱਲ ਤੁਹਾਡੇ ਨਾਲ ਕਿਸੇ ਨੇ ਵੀ ਨਹੀਂ ਕਰਨੀ, ਠੀਕ ਹੈ ਜੀ। ਤੁਹਾਨੂੰ ਕਿਸੇ ਨੇ ਇਹ ਨਹੀਂ ਦੱਸਣਾ ਹੈਗਾ ਵੀ ਜਿਹੜੇ ਤੁਹਾਨੂੰ ਅਸੀਂ ਕੋਰਸ ਲੈ ਲੈ ਕੇ ਦੇਈ ਜਾਂਦੇ ਉਹਨਾਂ ਦੇ ਵਿੱਚ ਨਿਕਲਣਾ ਕੁਛ ਨਹੀਂ। ਤੁਹਾਨੂੰ ਕਿਸੇ ਨੇ ਇਹ ਨਹੀਂ ਦੱਸਣਾ ਹੈਗਾ ਵੀ ਜਿਹੜਾ ਤੁਸੀਂ ਜਾ ਰਹੇ ਹੋ ਤੁਹਾਡਾ ਉੱਥੇ ਕੁਛ ਬਣਨਾ ਵੀ ਹੈਗਾ ਜਾਂ ਨਹੀਂ ਬਣਨਾ ਹੈਗਾ। ਤੁਹਾਨੂੰ ਕਿਸੇ ਨੇ ਇੱਦਾਂ ਦੀਆਂ ਗੱਲਾਂ ਕਿਸੇ ਨੇ ਨਹੀਂ ਦੱਸਣੀਆਂ ਹੈਗੀਆਂ। ਤੇ ਆਪਣਾ ਹੈਗਾ ਮਕਸਦ ਤੁਹਾਨੂੰ ਬਾਈ ਜੀ ਦੱਸਣਾ, ਕਿਉਂਕਿ punjab ਦੀ ਮਿੱਟੀ ਦੇ ਵਿੱਚ ਪਲੇ ਹੈਗੇ ਆ, ਮੋਹ ਪਿਆਰ ਹੈਗਾ ਬਾਈ ਜੀ ਮਿੱਟੀ ਨਾਲ। ਤੇ ਜਦੋਂ ਇੱਦਾਂ ਨੌਜਵਾਨਾਂ ਨੂੰ ਇੱਥੇ ਮਰਦੇ ਦੇਖੀ ਜਾਂਦੇ ਹੈਗੇ ਆ ਤਾਂ ਉਦੋਂ ਵੀ ਜਿਹੜੇ ਆ ਮਨ ਆ ਜਿਹੜਾ ਉਹ ਤੁਹਾਨੂੰ ਦੱਸਣ ਦੇ ਲਈ ਹੋਰ ਵੀ ਜਿਹੜਾ ਉਤਾਵਲਾ ਹੋ ਜਾਂਦਾ ਹੈਗਾ, ਹਨਾ। ਤੇ ਹਾਲਾਤ ਬਾਈ ਜੀ ਇਹ ਬਣੇ ਹੋਏ ਆ ਸਟੂਡੈਂਟਾਂ ਦੇ ਲਈ ਇੱਥੇ ਬਿਲਕੁਲ ਵੀ ਕੰਮ ਨਹੀਂ ਹੈਗਾ canada ਦੇ ਵਿੱਚ। ਜੇ canada ਦੀ ਗੱਲ ਕਰੀਏ, ਸਮਝਣਾ ਤੁਸੀਂ ਤਾਂ ਟਾਈਮ ਨਾਲ ਸਮਝ ਜਾਓਗੇ ਤਾਂ ਬਾਈ ਜੀ ਬਹੁਤ ਵਧੀਆ ਗੱਲ ਹੈਗੀ ਆ, ਤੇ ਨਹੀਂ ਤਾਂ ਬਾਈ ਜੀ ਜਦੋਂ ਜਵਾਕ ਗਵਾ ਲਿਆ, ਇਹ ਤੋਂ ਬਾਅਦ ਤੁਸੀਂ ਚਾਰਾਂ ਘਰਾਂ ਨੂੰ ਪੰਜਾਂ ਘਰਾਂ ਨੂੰ ਦੱਸਦੇ ਆ ਵੀ ਯਾਰ ਉੱਥੇ ਆਹ ਪ੍ਰੋਬਲਮ ਹੈਗੀ ਵੀ ਨਾ ਜਾਓ ਤਾਂ ਵਧੀਆ। ਪਰ ਜਦੋਂ ਕੋਈ ਮੇਰੇ ਵਰਗਾ ਵੀਰ ਭਰਾ ਤੁਹਾਨੂੰ canada 'ਚ ਬਹਿ ਕੇ ਇੱਦਾਂ ਦੀਆਂ ਗੱਲਾਂ ਦੱਸਦਾ, ਉਦੋਂ ਤੁਸੀਂ ਸਮਝ ਨਹੀਂ ਕਰਨੀਆਂ ਪਾਉਣੀਆਂ, ਹਨਾ। ਉਦੋਂ ਤਾਂ ਤੁਸੀਂ ਕਹਿ ਦੇਣਾ ਵੀ ਨਾ ਜੀ ਇਹ ਆਪ ਗਏ ਹੋਏ ਆ ਤਾਂ ਇੱਦਾਂ ਕਰਦੇ ਆ ਹੈਗੇ, ਹਨਾ। ਤੇ ਮੈਂ ਤੁਹਾਨੂੰ ਬਾਈ ਜੀ ਜਾਣਕਾਰੀ ਲਈ ਦੱਸ ਦਿਆਂ, ਅੱਜ ਤਿੰਨ ਦਿਨਾਂ ਦੇ ਵਿੱਚ ਦੋ ਸੂਸਾ ਜਿਹੜੇ ਸਟੂਡੈਂਟ ਆ ਉਹ ਸੁਸਾਈਡ ਕਰ ਗਏ ਆ। ਤੇ ਰੀਜਨ ਬਾਈ ਜੀ ਇਹੀ ਨਿਕਲਣਾ ਹੈਗਾ ਕਿਉਂਕਿ ਇਸ ਟਾਈਮ ਕੰਮ ਨਹੀਂ ਮਿਲਦਾ ਸਟੂਡੈਂਟਾਂ ਨੂੰ। ਦਸ ਦਸ ਮਹੀਨਿਆਂ ਤੋਂ, ਗਿਆਰਾਂ ਗਿਆਰਾਂ ਮਹੀਨਿਆਂ ਤੋਂ ਜਿਹੜੇ ਆ ਸਟੂਡੈਂਟ ਉਹ ਵਿਹਲੇ ਬੈਠੇ ਆ। ਤੇ ਜੇ ਤੁਹਾਨੂੰ ਲੱਗਦਾ ਹੈਗਾ ਵੀ ਸਰਕਾਰਾਂ ਬਹੁਤ ਚੰਗੀਆਂ, ਤਾਂ ਸਰਕਾਰਾਂ ਬਾਈ ਜੀ ਕੋਈ ਵੀ ਚੰਗੀਆਂ ਨਹੀਂ ਹੁੰਦੀਆਂ। ਤੁਹਾਡੇ ਵਹਿਮ ਆ ਪਾਲੇ ਵੀ ਸਾਡੀਆਂ ਸਰਕਾਰਾਂ ਮਾੜੀਆਂ ਜੀ, canada 'ਚ ਤਾਂ ਚੰਗੀਆਂ ਹੈਗੀਆਂ। ਤੁਸੀਂ ਪੰਜਾਹ ਪੰਜਾਹ ਹਜ਼ਾਰ ਡਾਲਰ ਆ ਜਿਹੜਾ ਸਟੂਡੈਂਟ ਆ ਜਿਹੜਾ ਇੱਕ ਲੈ ਲੈ ਕੇ ਜਿਹੜਾ ਤੁਸੀਂ canada ਨੂੰ ਦੇਈ ਜਾਂਦੇ ਹੋ ਆਪਦੇ ਮੰਨ ਲਾ ਆਪਦੀ ਮਿੱਟੀ ਦੇ ਵਿੱਚੋਂ, ਆਪਦੇ ਦੇਸ਼ ਦੇ ਵਿੱਚੋਂ। ਪਰ ਜਦੋਂ ਪੰਜਾਹ ਹਜ਼ਾਰ ਡਾਲਰ ਲੈਣ ਤੋਂ ਬਾਅਦ ਜਿਹੜੀ ਕੈਨੇਡੀਅਨ ਸਰਕਾਰ ਆ ਤੁਹਾਡਾ ਬਾਈ ਜੀ ਕੋਈ ਅਤਾ ਪਤਾ ਨਹੀਂ ਪੁੱਛਦੀ ਕਿਸੇ ਵੀ ਸਟੂਡੈਂਟ ਦਾ। ਮਰ ਰਹੇ ਆ, ਜਿਉਂ ਰਹੇ ਆ, ਸਰਕਾਰ ਨੂੰ ਕੋਈ ਮਤਲਬ ਨਹੀਂ ਹੈਗਾ। ਨਾ ਸਰਕਾਰ ਕਿਸੇ ਦੀ ਕੋਈ ਸਹਾਇਤਾ ਕਰ ਰਹੀ ਕਿਸੇ ਸਟੂਡੈਂਟ ਦੀ। ਨਹੀਂ ਕੰਮ ਮਿਲਿਆ ਇੱਕ ਵੱਖਰਾ ਮੈਟਰ ਆ, ਪਰ ਸਰਕਾਰ ਨੂੰ ਵੀ ਚਾਹੀਦਾ ਵੀ ਜੇ ਤੁਸੀਂ ਬੁਲਾ ਰਹੇ ਆ ਤਾਂ ਤੁਸੀਂ ਉਹਦੀ ਜਿਹੜੀ ਉਹ ਜ਼ਿੰਮੇਵਾਰੀ ਚੱਕੋ। ਪੰਜਾਹ ਪੰਜਾਹ ਹਜ਼ਾਰ ਡਾਲਰ ਆ ਜਿਹੜਾ ਤੁਸੀਂ ਜਿਹੜਾ ਦੇ ਕੇ ਆਏ ਹੈਗੇ ਆ। ਤੇ ਇਹਨਾਂ ਦੋ ਸਟੂਡੈਂਟਾਂ ਦੀਆਂ ਬਾਈ ਜੀ ਫੋਟੋ ਵਿੱਚ ਮੈਂਸ਼ਨ ਕੀਤੀਆਂ ਹੈਗੀਆਂ ਤਿੰਨ ਦਿਨਾਂ ਦੇ ਵਿੱਚ ਵਿੱਚ। ਪੰਜਾਬੀਓ ਤੁਹਾਡੇ ਨਾਲ ਗਿਲੇ ਸ਼ਿਕਵੇ ਵੀ ਹੈਗੇ ਆ। ਤੁਸੀਂ ਆਪਦੇ ਧਨ ਦੌਲਤ ਤਾਂ ਭੇਜਦੇ ਭੇਜਦੇ ਹੋ, ਤੇ ਜਿਹੜੀ ਮੇਨ ਧਨ ਦੌਲਤ ਆ ਜਿਹੜੀ ਤੁਹਾਡੇ ਬੱਚੇ ਆ, ਤੁਸੀਂ ਉਹ ਵੀ ਬਿਨਾਂ ਸੋਚੇ ਸਮਝੇ ਤੁਸੀਂ ਇਦਾਂ ਹੀ ਭੇਜੀ ਜਾਂਦੇ ਹੋ। ਨਾ ਤੁਸੀਂ ਇਹ ਦੇਖ ਰਹੇ ਹੋ ਵੀ ਸਾਡਾ ਕੁਝ ਜਵਾਕ ਆ ਕੁਝ ਕਰ ਸਕਦਾ ਜਾਂ ਨਹੀਂ ਕਰ ਸਕਦਾ, ਨਾ ਤੁਸੀਂ ਇਹ ਦੇਖ ਰਹੇ ਹੋ ਵੀ ਸਾਡੇ ਜਵਾਕ ਲਈ ਉੱਥੇ ਕਰਨ ਨੂੰ ਕੁਝ ਹੈਗਾ ਜਾਂ ਨਹੀਂ ਹੈਗਾ। ਤੇ ਹਾਲਾਤ ਬਾਈ ਜੀ ਇਹ ਹੈਗਾ ਵੀ ਜੇ ਤਾਂ ਤੁਹਾਨੂੰ ਬਾਈ ਜੀ ਕੁਝ ਕੰਮ ਆਉਂਦਾ ਹੈਗਾ ਤਾਂ ਤੁਸੀਂ ਬਾਈ ਜੀ ਜ਼ਰੂਰ ਆ ਜਾਓ canada, ਤੇ ਜਾਂ ਬਾਈ ਜੀ ਇਹ ਸੋਚ ਕੇ ਆਓ ਵੀ ਅਗਲੇ ਸਾਲ ਦੀ ਜਿਹੜੀ ਫੀਸ ਆ ਅਸੀਂ ਜਿਹੜੇ ਮਾਪੇ ਦੇਣਗੇ, ਤੇ ਇਸ ਤੋਂ ਬਾਅਦ ਜਦੋਂ ਵਰਕ ਪਰਮਿਟ ਤੇ ਹੋਵੋਗੇ ਤੇ ਆਪਦੇ ਏਜੰਟਾਂ ਨਾਲ ਗੱਲ ਸਿੱਧੀ ਤੇ ਸਾਫ਼ ਕਰਕੇ ਆਓ ਬਾਈ ਵੀ ਸਾਨੂੰ ਕੋਈ ਚੱਜ ਚੱਜ ਦਾ ਕੋਰਸ ਆ ਜਿਹੜਾ ਉਹ ਲੈ ਦੇ, ਤੇ ਨਹੀਂ ਤਾਂ ਭਰਾ ਸਾਡਾ ਜਵਾਬ ਆ। ਬਹੁਤ ਸਾਰੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬਹੁਤ ਸਾਰੇ ਏਜੰਟ ਆ ਤੁਹਾਡੇ ਕੋਲ ਬੈਠੇ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਆ, ਅਸੀਂ ਫਲਾਨੇ ਡਾਕੂਮੈਂਟ ਨਹੀਂ, ਜਾਲੀ ਡਾਕੂਮੈਂਟ ਨਹੀਂ ਲਾਉਂਦੇ, ਅਸੀਂ ਇੱਦਾਂ ਡਾਕੂਮੈਂਟ ਨਹੀਂ ਲਾਉਂਦੇ, ਸਾਡੇ ਵੀਜ਼ੇ ਆਏ ਆਉਂਦੇ ਆ। ਪਰ ਗੱਲ ਇਹ ਆ ਵੀ ਤੁਸੀਂ ਜ਼ਿੰਦਗੀਆਂ ਕਿੰਨੀਆਂ ਦੀਆਂ ਰੋਲੀ ਜਾਂਦੇ ਹੋ, ਇਹ ਗੱਲ ਦਾ ਕੋਈ ਨਹੀਂ ਜ਼ਿਕਰ ਕਰਦਾ। ਤੇ ਬਾਈ ਜੀ ਇਹੋ ਜਿਹੀਆਂ ਗੱਲਾਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਤਾਂ ਜੋ ਤੁਹਾਨੂੰ ਜਿਹੜੀ ਆ ਜਾਣਕਾਰੀ ਜਿਹੜੀ ਉਹ ਸਹੀ ਜਾਣਕਾਰੀ ਮਿਲ ਸਕੇ। ਸੋ ਸਿੱਧਾ ਵੀ ਮੰਨ ਲਾ ਆਈਲੈਟਸ ਕਰਕੇ ਆਉਣ ਦਾ ਬਾਈ ਜੀ ਅੱਜ ਦੇ ਟਾਈਮ 'ਚ ਕੋਈ ਫਾਇਦਾ ਨਹੀਂ, ਨਾ ਆਪਦਾ ਪੈਸਾ ਖਰਾਬ ਕਰੋ ਤੇ ਨਾ ਬਾਈ ਜੀ ਆਪਦੇ ਬੱਚੇ ਦੀ ਜ਼ਿੰਦਗੀ ਖਰਾਬ ਕਰੋ।